ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਟੂਡੈਂਟਸ ਦੇ ਲਈ ਬੀਏ ਸਮੈਸਟਰ ਫਿਫਥ ਦੀ ਜਿਹੜੀ ਤਿਆਰੀ ਕਰਵਾ ਰਹੇ ਹਾਂ, ਆਪਾਂ ਨੇ ਸ਼ੁਰੂ ਕੀਤੀ ਹੋਈ ਆ। ਹਰ ਸਬਜੈਕਟ ਦੀ ਪਲੇਲਿਸਟ ਬਣੀ ਹੋਈ ਆ ਬੀਏ ਸਮੈਸਟਰ ਫਿਫਥ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਜਿਹਦੇ ਵਿੱਚ ਤੁਹਾਨੂੰ ਸਾਰੇ ਪ੍ਰੀਵੀਅਸ ਈਅਰ ਕੁਐਸਚਨ ਪੇਪਰਸ ਦੇ ਆਨਸਰਸ ਹਨਾ, previous year question paper, English grammar ਤੇ ਜਿਹੜੇ ਕਿ ਨਾਲ ਦੀ ਨਾਲ ਇੰਪੋਰਟੈਂਟ ਸਟੱਡੀ ਮਟੀਰੀਅਲ ਅਤੇ ਸਿਲੇਬਸ, ਪੇਪਰ ਦਾ ਪੈਟਰਨ ਸਾਰੇ ਉਸੇ ਪਲੇਲਿਸਟ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਹਾਂਜੀ, ਹੁਣ ਆਪਾਂ ਪੰਜਾਬੀ ਲਾਜ਼ਮੀ ਜਨਰਲ ਪੰਜਾਬੀ ਦੇ ਜਿਹੜੇ ਤੁਹਾਡੇ ਕਵਿਤਾਵਾਂ ਨੇ ਉਹਨਾਂ ਦੇ ਸਾਰ ਵਿਸ਼ਾ ਵਸਤੂ ਕਰ ਰਹੇ ਹਾਂ। ਸੋ ਤਰਤਾਲੀ ਆਪਣੇ ਅਪਲੋਡ ਹੋ ਚੁੱਕੇ ਨੇ। ਇਸ ਵੀਡੀਓ ਦੇ ਵਿੱਚ ਆਪਾਂ ਹਾਸ਼ਮ ਦੀ ਰਚਨਾ ਸੱਸੀ ਪੁੰਨੂ, ਇਸ ਦਾ ਵਿਸ਼ਾ ਵਸਤੂ ਸਾਰ ਕਰਾਂਗੇ ਤੇ ਕੇਂਦਰੀ ਭਾਵ। ਹਾਂਜੀ, ਹਾਸ਼ਮ ਦੀ ਰਚਨਾ ਸੱਸੀ ਪੁੰਨੂ। ਹਾਸ਼ਮ ਸਿੱਖ ਰਾਜਕਾਲ ਦਾ ਇੱਕ ਪ੍ਰਸਿੱਧ ਕਿੱਸਾਕਾਰ ਤੇ ਸੂਫੀ ਕਵੀ ਹੈ। ਉਸ ਦਾ ਕਿੱਸਾ ਸੱਸੀ ਪੁੰਨੂ ਪੰਜਾਬੀ ਕਿੱਸਾ ਕਾਵਿ ਦੇ ਵਿੱਚ ਆਪਣਾ ਨਿਵੇਕਲਾ ਸਥਾਨ ਰੱਖਦਾ, ਜਿਸ ਬਾਰੇ ਬਾਬਾ ਬੁੱਧ ਸਿੰਘ ਨੇ ਕਿਹਾ ਕਿ ਹਾਸ਼ਮ ਨੇ ਸੱਸੀ ਕਾਹਦੀ ਲਿਖੀ ਆ, ਘਰ ਘਰ ਵਿਰਹੋ ਤੜਫ ਵਿਛੋੜੇ ਦੀ ਮਤਲਬ ਕਿ ਅੱਗ ਲਗਾ ਦਿੱਤੀ ਹੈ। ਮੱਧਕਾਲੀ ਪੰਜਾਬੀ ਕਾਵਿ ਸੁਰਾ ਕਾਵਿ ਸੰਗ੍ਰਹਿ ਵਿੱਚ ਹਾਸ਼ਮ ਦੀ ਸੱਸੀ ਦੇ ਪਿਛਲੇ ਭਾਗ ਵਿੱਚੋਂ ਕੁਛ ਅੰਸ਼ ਦਿੱਤੇ ਗਏ ਨੇ। ਇਹਨਾਂ ਵਿੱਚ ਸੱਸੀ ਪੁੰਨੂ ਦੀ ਪ੍ਰੀਤ ਕਹਾਣੀ ਦਾ ਆਰੰਭ ਉਦੋਂ ਹੁੰਦਾ ਜਦੋਂ ਪੁੰਨੂ ਦੇ ਭਰਾ ਉਹਨੂੰ ਸ਼ਰਾਬ ਨਾਲ ਬੇਹੋਸ਼ ਕਰਕੇ ਸੁੱਤੀ ਪਈ ਸੱਸੀ ਨਾਲੋਂ ਚੁੱਕ ਕੇ ਊਠਾਂ 'ਤੇ ਬਿਠਾ ਕੇ ਲੈ ਜਾਂਦੇ ਨੇ। ਜਦੋਂ ਸੱਸੀ ਨੂੰ ਫਿਰ ਜਾਗ ਆਉਂਦੀ ਆ ਤਾਂ ਉਹ ਪੁੰਨੂ ਦੇ ਵਿਰਹੋ ਵਿਛੋੜੇ ਦੇ ਵਿੱਚ ਤੜਫ ਉੱਠਦੀ ਹੈ ਅਤੇ ਉਸਦਾ ਪਿੱਛਾ ਕਰਨ ਦਾ ਮਨ ਬਣਾ ਲੈਂਦੀ ਆ। ਸੱਸੀ ਦੀ ਮਾਂ ਨੇ ਉਸਨੂੰ ਮਾਰੂਥਲ ਦੇ ਦੁੱਖਾਂ ਭਰੇ ਦੁੱਖਾਂ ਬਾਰੇ ਦੱਸ ਕੇ ਉਹਨੂੰ ਰੋਕਦੀ ਹੈ ਵੀ ਤੂੰ ਉੱਧਰ ਨਾ ਜਾ, ਪਰ ਉਸਨੇ ਉੱਤਰ ਦਿੱਤਾ ਕਿ ਜਿੰਨਾ ਚਿਰ ਉਸਦੇ ਵਿੱਚ ਸਾਹ ਏ ਉਹ ਜਾਨ ਤਲੀ 'ਤੇ ਰੱਖ ਕੇ ਆਪਣੇ ਪ੍ਰੇਮੀ ਦੀ ਚਰਨ ਛੋਹ ਪ੍ਰਾਪਤ ਕਰਨ ਜਾਊਗੀ, ਪਰ ਜੇਕਰ ਇਹ ਸੰਭਵ ਨਾ ਹੋ ਸਕਿਆ ਤਾਂ ਉਹ ਮਾਰੂਥਲ ਦੇ ਵਿੱਚ ਜਾਨ ਦੇ ਦੂਗੀ। ਇਸ ਪਿੱਛੋਂ ਸੱਸੀ ਬੰਧਨਾਂ ਤੋਂ ਮੁਕਤ ਹੋ ਕੇ ਪਰਦੇਸਣ ਬਣਦੀ ਹੋਈ ਮਾਰੂਥਲ ਦੇ ਰਾਹ ਉੱਤੇ ਤੁਰ ਪਈ। ਦੁਪਹਿਰ ਵੇਲੇ ਸਖਤ ਗਰਮੀ ਹੋ ਗਈ। ਤਪਦੀ ਹਵਾ ਵਿੱਚ ਅਸਮਾਨਾਂ ਦੇ ਪੰਛੀ ਵੀ ਮਰ ਮਰ ਕੇ ਹੇਠਾਂ ਡਿੱਗ ਰਹੇ ਸੀ। ਇਸ ਤਰ੍ਹਾਂ ਲੱਗਦਾ ਸੀ ਕਿ ਸਾਰੇ ਮਾਰੂਥਲ ਦੇ ਵਿੱਚ ਅੱਗ ਦਾ ਦਰਿਆ ਖੜ੍ਹਾ ਹੋਵੇ। ਬਾਲੂ ਰੇਤ ਭੱਠੀ ਵਾਂਗ ਤਪ ਰਹੀ ਸੀ, ਪਰ ਸੱਸੀ ਇਹਨਾਂ ਤੋਂ ਘਬਰਾਈ ਨਾ, ਸਗੋਂ ਉਸਦਾ ਲੂੰ ਲੂੰ ਪੁੰਨੂ ਨੂੰ ਪੁਕਾਰ ਰਿਹਾ ਸੀ ਅਤੇ ਉਹ ਅੱਗੇ ਤੁਰਦੀ ਜਾ ਰਹੀ ਸੀ। ਉਹ ਕੁਰਲਾ ਰਹੀ ਸੀ, ਰੋ ਰਹੀ ਸੀ। ਜੇਕਰ ਉਸਨੂੰ ਪਤਾ ਹੁੰਦਾ ਕਿ ਪੁੰਨੂ ਨੇ ਉਸਨੂੰ ਸੁੱਤੀ ਨੂੰ ਛੱਡ ਕੇ ਜਾਣਾ ਤਾਂ ਉਹ ਇੱਕ ਪਲ ਵੀ ਨਹੀਂ ਅੱਖ ਨਾ ਝਮਕਦੀ। ਹੁਣ ਉਸ ਲਈ ਪਿੱਛੇ ਮੁੜਨਾ ਵੀ ਔਖਾ ਸੀ ਅਤੇ ਕੇਚਮ ਸ਼ਹਿਰ ਪਹੁੰਚਣਾ ਵੀ ਔਖਾ ਸੀ ਅਤੇ ਉਹ ਡਿੱਗਦੀ ਢਹਿੰਦੀ ਹੋਈ ਊਠ ਦੇ ਊਠ ਦੇ ਖੁਰੂ ਨੂੰ ਊਠਾਂ ਦੇ ਖੁਰੂ ਖੁਰਾਂ ਨੂੰ ਲੱਭ ਰਹੀ ਸੀ ਅਤੇ ਅਚਾਨਕ ਉਸਨੂੰ ਊਠ ਦਾ ਇੱਕ ਖੁਰ ਨਜ਼ਰੀ ਆ ਗਿਆ ਅਤੇ ਇਹ ਤਾਂ ਉਸ ਲਈ ਅੰਮ੍ਰਿਤ ਦਾ ਜਾਮ ਸੀ। ਮਤਲਬ ਕਿ ਉਹਨੂੰ ਖੁਰ ਮਿਲ ਗਿਆ ਊਠ ਦਾ ਵੀ ਜਿੱਥੇ ਉਹਨੂੰ ਲੈ ਕੇ ਗਏ ਸੀ ਪੁੰਨੂ ਨੂੰ, ਤਾਂ ਉਹ ਉਸਨੇ ਖੁਰ ਨੂੰ ਗਲ ਨਾਲ ਲਾ ਲਿਆ, ਪਰ ਫਿਰ ਵੀ ਉਸਨੇ ਉਸਨੇ ਅਜਿਹਾ ਵੀ ਨਾ ਕੀਤਾ। ਇਸ ਡਰ ਕਾਰਨ ਕਿ ਕਿਤੇ ਉਹ ਵੀ ਮਿਟ ਨਾ ਜਾਵੇ। ਮਤਲਬ ਕਿ ਉਹਨੇ ਉਹਨੂੰ ਗਲ ਗਲ ਨੂੰ ਤਾਂ ਲਾ ਲਿਆ ਖੁਰ ਨੂੰ, ਪਰ ਫਿਰ ਵੀ ਉਹਨੂੰ ਪੂਰੇ ਸੰਭਾਲ ਨਾਲ ਰੱਖ ਰਹੀ ਸੀ, ਤਾਂ ਉਹਨੂੰ ਐਂ ਲੱਗਦਾ ਸੀ ਵੀ ਕਿਤੇ ਖੁਰ ਨਾ ਮਿਟ ਜੇ, ਕਿਤੇ ਇਹ ਵੀ ਉਹ ਤੋਂ ਨਿਸ਼ਾਨੀ ਦੂਰ ਨਾ ਹੋ ਜੇ। ਮਾਰੂਥਲ ਦੇ ਵਿੱਚ ਕਾਕਾ ਨਾਂ ਦਾ ਇੱਕ ਅਯਾਲੀ ਰਹਿੰਦਾ ਸੀ, ਆਜੜੀ। ਸੱਸੀ ਨੇ ਉਸਨੂੰ ਦੂਰੋਂ ਦੇਖਿਆ ਤੇ ਉਸ ਵੱਲ ਤੇ ਉਸ ਵੱਲ ਚੱਲ ਪਈ। ਉਸਨੇ ਖੁਰੇ ਉੱਪਰ ਨਿਸ਼ਾਨੀ ਵਜੋਂ ਚੁੰਨੀ ਰੱਖਤੀ। ਅਯਾਲੀ ਨੇ ਉਸਨੂੰ ਆਪਣੇ ਵੱਲ ਆਉਂਦੀ ਦੇਖ ਕੇ ਡਰ ਗਿਆ। ਅਯਾਲੀ ਉਹਨੂੰ ਆਪਣੇ ਵੱਲ ਆਉਂਦੀ ਦੇਖ ਕੇ ਡਰ ਗਿਆ। ਅਯਾਲੀ ਵੱਲੋਂ ਨਿਰਾਸ਼ ਹੋਈ ਸੱਸੀ ਮੁੜ ਖੁਰੇ ਵੱਲ ਆ ਗਈ, ਜਿੱਥੇ ਊਠ ਦਾ ਖੁਰ ਸੀ। ਉਹ ਬੜੀ ਮੁਸ਼ਕਲ ਨਾਲ ਉੱਥੇ ਪਹੁੰਚੀ। ਇੱਥੇ ਪਹੁੰਚਦੇ ਉਸਦੀ ਜਾਨ ਜਵਾਬ ਦਿੰਦੀ ਜਾ ਰਹੀ ਸੀ। ਉਹ ਬੁਰੀ ਤਰ੍ਹਾਂ ਰੋ ਕੁਰਲਾ ਰਹੀ ਸੀ। ਉਹ ਉਸਨੂੰ ਉਹ ਉਸ ਡਾਚੀ ਨੂੰ ਬਦਦੁਆ ਦੇਣ ਲੱਗੀ ਜਿਹੜੀ ਪੁੰਨੂੰ ਨੂੰ ਉਸ ਕੋਲੋਂ ਵਿਛੋੜ ਕੇ ਲੈ ਗਈ। ਪਰ ਮਗਰੋਂ ਉਸਨੂੰ ਉਸ ਡਾਚੀ ਨੂੰ ਬਦਦੁਆ ਦੇਣੀ ਇੱਕ ਬੇਅਦਬੀ ਲੱਗੀ, ਇਹ ਜਿਸ ਉੱਪਰ ਉਸਦੇ ਯਾਰ ਨੇ ਸਵਾਰੀ ਕੀਤੀ ਸੀ। ਅੰਤ ਸੱਸੀ ਨੇ ਖੁਰ ਉੱਤੇ ਆਪਣਾ ਸਿਰ ਰੱਖਤਾ ਤੇ ਉਸਦੀ ਮੌਤ ਹੋ ਗਈ। ਉਸਨੇ ਆਪਣੇ ਯਾਰ ਨੂੰ ਖੁਸ਼ ਰਹਿਣ ਦੀ ਅਸੀਸ ਦਿੱਤੀ ਤੇ ਰੱਬ ਦਾ ਸ਼ੁਕਰ ਕੀਤਾ ਕਿ ਉਹ ਇਸ਼ਕ ਦੇ ਵਿੱਚ ਪੂਰੀ ਉਤਰੀ ਆ। ਇਸ ਤੋਂ ਪਿੱਛੋਂ ਸੱਸੀ ਦੀ ਰੂਹ ਉੱਡ ਕੇ ਪੁੰਨੂੰ ਦੇ ਕੋਲ ਪਹੁੰਚ ਜਾਂਦੀ ਆ ਤੇ ਉਸਨੇ ਊਠ ਦੀ ਕਾਠੀ ਵਿੱਚ ਸੁੱਤੇ ਪਏ ਪੁੰਨੂੰ ਨੂੰ ਸੁਪਨੇ ਵਿੱਚ ਜਗਾਇਆ ਤੇ ਸੱਸੀ ਦੀ ਮੌਤ ਦੀ ਖਬਰ ਦੱਸੀ। ਅੱਗੇ ਕੇਂਦਰੀ ਭਾਵ ਆ, ਸੱਸੀ ਤੇ ਪੁੰਨੂੰ ਦਾ ਪਿਆਰ ਸੱਚਾ ਸੀ। ਉਹ ਇੱਕ ਦੂਜੇ ਦਾ ਵਿਛੋੜਾ ਨਹੀਂ ਸਨ ਸਹਾਰ ਸਕਦੇ। ਪੁੰਨੂੰ ਦੇ ਵਿਛੋੜੇ ਵਿੱਚ ਤੜਫਦੀ ਸੱਸੀ ਨੇ ਉਸਦੀ ਡਾਚੀ ਦਾ ਪਿੱਛਾ ਕਰਦਿਆਂ ਤਪਦੇ ਮਾਰੂਥਲ ਦੇ ਵਿੱਚ ਜਾਨ ਦੇ ਦਿੱਤੀ। ਹਾਂਜੀ, ਨੈਕਸਟ ਆਪਾਂ ਅਗਲੀ ਵੀਡੀਓ 'ਚ ਲੈ ਕੇ ਆਉਂਦੇ ਹਾਂ।